ਸੁਖਦੇਵ ਸਿੰਘ ਢੀਂਡਸਾ ਦੇ ਸਮਾਗਮ ਵਿੱਚ ਜਦੋਂ ਇਹ ਗੱਲ ਉੱਠੀ ਕਿ ਪੰਥਕ ਇਕੱਠ ਹੋਣਾ ਚਾਹੀਦਾ ਆ, ਪੰਥਕ ਏਕਤਾ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਔਰ ਉਸ ਪ੍ਰੈਸ ਨੋਟ ਦੇ ਵਿੱਚ ਲਿਖਿਆ ਗਿਆ ਕਿ ਜੇ ਪੰਥਕ ਇਕੱਠ ਚਾਹੀਦਾ ਆ ਤੇ ਸੁਖਬੀਰ ਸਿੰਘ ਬਾਦਲ ਪੰਥਕ ਮੰਗਾਂ ਨੂੰ ਮੰਨਦੇ ਹੋਏ ਇੱਕ ਪਾਸੇ ਹੋ ਜਾਣ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਇਹ ਕਿਹਾ ਗਿਆ ਸੀ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਅਕਾਲੀ ਦਲ ਦੀ ਰਹਿਨੁਮਾਈ ਕਰਨ ਜੋਗੀ ਨਹੀਂ ਰਹੀ, ਤੇ ਇਸ ਵਾਸਤੇ ਹੁਣ ਉਸ ਚੀਜ਼ ਦੇ ਮੱਦੇਨਜ਼ਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟ ਜਾਣਾ ਚਾਹੀਦਾ ਤੇ ਉਸ ਤੋਂ ਬਾਅਦ ਪੰਥਕ ਇਕੱਠ ਹੋ ਸਕਦਾ ਆ। ਹੁਣ ਪੰਥਕ ਇਕੱਠ ਵਾਲੇ ਮਸਲੇ ਦੇ ਉੱਤੇ ਜਿੱਥੇ ਇਹ ਟਿੱਪਣੀ ਪੰਜ ਮੈਂਬਰੀ ਕਮੇਟੀ ਵੱਲੋਂ ਕਰ ਦਿੱਤੀ ਗਈ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗ ਲਿਆ ਗਿਆ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਪਰਿਵਾਰਕ ਮੈਂਬਰ bikram singh majithia ਨੇ ਇਸ ਉੱਤੇ ਟਿੱਪਣੀ ਕੀਤੀ ਹੈ। bikram singh majithia ਇਸ ਉੱਤੇ ਆਪਣੇ ਵਿਚਾਰ ਸਾਂਝੇ ਕਰਦੇ ਨਜ਼ਰ ਆਏ ਨੇ। ਸੁਖਬੀਰ ਸਿੰਘ ਬਾਦਲ ਦੀ ਅਸਤੀਫੇ ਦੀ ਮੰਗ ਉੱਤੇ bikram singh majithia ਪੰਜ ਮੈਂਬਰੀ ਕਮੇਟੀ ਦੇ ਇਹਨਾਂ ਗੱਲਾਂ ਬਾਰੇ ਕੁਝ ਬੋਲੇ ਨੇ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਦੇਖੋ, ਧੁੰਮਾ ਸਾਹਿਬ ਨੇ ਅੱਜ ਜਿਹੜੀ ਸਟੇਟਮੈਂਟ ਦਿੱਤੀ ਹੈ, ਮੈਂ ਵੀ ਮਾੜੀ ਮੋਟੀ ਜੀ ਸੁਣੀ ਹੈ ਇੱਥੇ ਆਉਂਦਿਆਂ ਨੂੰ। ਉਹਨਾਂ ਨੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਉਹਨਾਂ ਦੀਆਂ ਪੰਥਕ ਸੇਵਾਵਾਂ ਨੇ, ਉਹਨੂੰ ਰੈਕਗਨਾਈਜ਼ ਵੀ ਕੀਤਾ ਔਰ ਉਹਦੀ ਸ਼ਲਾਘਾ ਵੀ ਕੀਤੀ। ਸੋ ਮੈਂ ਧੰਨਵਾਦੀ ਹਾਂ ਜੀ ਧੁੰਮਾ ਸਾਹਿਬ ਦਾ, ਔਰ ਬਾਕੀ ਸਮਝਣ ਵਾਲੇ ਸਮਝ ਜਾਣਗੇ ਜੀ, ਜਿਹਨੇ ਜੋ ਸਮਝ।
ਸਰ, ਜਿਹੜੇ ਬਾਕੀ ਸਾਥੀ ਹੈ, ਕਿਤੇ ਨਾ ਕਿਤੇ ਉਹਨੂੰ ਲੈ ਕੇ ਜਿਵੇਂ ਵਿਰੋਧੀ ਸਵਾਲ ਚੁੱਕਦੇ ਨੇ।
ਕਿਹੜੇ ਜੀ?
ਤੁਹਾਡੇ ਜਿਹੜੇ ਬਾਗੀ ਧੜੇ ਦੇ ਨੇ, ਕਹਿੰਦੇ ਕਿ ਉਹ ਉਹਨਾਂ ਦੀ ਵੀ ਇਕਜੁੱਟਤਾ।
ਕਿਹੜੇ ਬਾਗੀ?
ਤੁਹਾਡੇ ਜਿਹੜੇ ਸਾਥੀ ਹੈਗੇ ਨੇ ਜੀ ਬਾਕੀ।
ਸਰ, ਅਕਾਲ ਤਖਤ ਵੱਲੋਂ ਸਰ ਜਿਹੜੀ ਉਹ ਵੀ ਬਣਾਈ ਗਈ ਹੈ ਕਮੇਟੀ ਆ,
ਪੰਜ ਮੈਂਬਰੀ ਕਮੇਟੀ ਉਹਦਾ।
ਹਾਂ ਹਾਂ
ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਗਰ ਸੁਖਬੀਰ ਸਿੰਘ ਬਾਦਲ ਨੂੰ ਹਮਾਇਤ ਚਾਹੀਦੀ ਆ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਅਕਾਲ ਤਖਤ ਤੇ ਪੇਸ਼ ਹੋਣ।
ਇਸ ਤਰ੍ਹਾਂ ਮੇਰਾ ਵੀਰ, ਤੁਹਾਨੂੰ ਨਾ ਇਹਦੇ 'ਚ ਸਭ ਤੋਂ ਜਿਹੜਾ ਜ਼ਰੂਰੀ ਪੁਆਇੰਟ ਹੈ, ਉਹ ਹੈ ਪੰਥਕ ਯੂਨਿਟੀ। ਔਰ ਜਿਹੜੇ ਤਾਂ ਕਿਸੇ ਹੋਰ ਦੀ ਗੇਮ ਖੇਡਦੇ ਆ, ਉਹਨਾਂ ਨੂੰ ਪੰਥਕ ਯੂਨਿਟੀ ਨਹੀਂ ਸਮਝ ਆਉਣੀ। ਇਸ ਲਈ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਇੱਥੇ ਜੇ ਕੋਈ ਵੀ ਲੀਡਰ ਹੈ ਜਿਹੜਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਹੋਣਾ ਚਾਹੀਦਾ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਦੀ ਮਦਦ ਕਰੇ, ਆਪਣੀ ਪਰਸਨਲ ਈਗੋ ਨੂੰ ਛੱਡ ਕੇ ਉਹ ਪੰਥ ਦੀ ਰੀਜਨਲ ਪਾਰਟੀ ਦੀ ਮਦਦ ਕਰੇ, ਤੇ ਫਿਰ ਅਸੀਂ ਸਮਝਾਂਗੇ that they are actually committed। ਨਹੀਂ ਤਾਂ ਉਹ ਨਹੀਂ ਕਰਨਗੇ। ਸੋ ਇਨਡਾਇਰੈਕਟ ਸਪੋਰਟ ਫਿਰ ਉਹ ਭਾਵੇਂ ਕਾਂਗਰਸ ਨੂੰ ਸਮਝ ਲਓ ਤੇ ਭਾਵੇਂ ਰੂਲਿੰਗ ਪਾਰਟੀ ਨੂੰ ਸਮਝ ਲਓ, ਮਜਬੂਰੀ ਹੋਣੀ ਜਾਂ ਦਬਾਅ ਹੋਣਾ, ਇਹ ਮੈਂ ਨਹੀਂ ਕਹਿ ਸਕਦਾ।
ਸਰ, ਜਾਖੜ ਸਾਹਿਬ।